ਕੰਮੀ ਜਿਸ ਵੇਲੇ ਘਰੋਂ ਤੁਰੀ ਸੀ, ਐਵੇਂ ਕਿਣ-ਮਿਣ ਜਿਹੀ ਸੀ, ਪਰ ਜਿਸ ਵੇਲੇ ਉਹ ਪ੍ਰਿੰਸੀਪਲ ਦੀ ਕੋਠੀ ਕੋਲ ਪਹੁੰਚੀ, ਮੀਂਹ ਦੀ ਬੁਛਾੜ ਲਹਿ ਪਈ। ਫਾਟਕ ਖੋਲ੍ਹਦਿਆਂ, ਬਗੀਚੇ ਦੀ ਡੰਡੀ ਲੰਘਦਿਆਂ ਤੇ ਸਾਹਮਣੇ ਵਰਾਂਡੇ ਤੱਕ ਪਹੁੰਚਦਿਆਂ ਉਹਦੇ ਕੱਪੜੇ ਨਿਚੋੜਨ ਵਾਲੇ ਹੋ ਗਏ ਸਨ। ਕੰਮੀ ਨੇ ਅਜੇ ਦਰਵਾਜ਼ਾ ਨਹੀਂ ਸੀ ਖੜਕਾਇਆ। ਪ੍ਰਿੰਸੀਪਲ ਆਪਣੀ ਬਾਰੀ ਵਿੱਚ ਖਲੋਤੀ ਆਪਣੇ ਬਗੀਚੇ ਦੇ ਫੁੱਲਾਂ ਨੂੰ ਮੀਂਹ ਵਿੱਚ ਨਹਾਉਂਦਿਆਂ ਵੇਖਦੀ ਪਈ ਸੀ। ਉਹਦਾ ਧਿਆਨ ਕੰਮੀ ਉੱਤੇ ਪਿਆ। "ਅੰਦਰ ਆ ਜਾ ਕਮਲ।" "ਮੇਰੇ ਕੱਪੜੇ? ਸਾਰਾ ਕਮਰਾ ਖ਼ਰਾਬ ਹੋ ਜਾਏਗਾ।" "ਮੇਰੇ ਕਮਰੇ ਦਾ ਕੁਝ ਨਹੀਂ ਖ਼ਰਾਬ ਹੁੰਦਾ। ਸਾਦਾ ਫ਼ਰਸ਼ ਮੁੜ ਕੇ ਸਾਫ਼ ਹੋ ਜਾਏਗਾ। ਅੰਦਰ ਆ ਜਾ।" ਕੰਮੀ ਨੇ ਚੱਪਲਾਂ ਬਾਹਰ ਲਾਹ ਦਿੱਤੀਆਂ ਤੇ ਅੰਦਰ ਆ ਗਈ। "ਪਤਾ ਨਹੀਂ ਮੈਨੂੰ ਆਉਣਾ ਚਾਹੀਦਾ ਸੀ ਕਿ ਨਹੀਂ। ਮੈਂ ਇੱਕ ਐਪਲੀਕੇਸ਼ਨ ਦਿੱਤੀ ਸੀ।" "ਤੈਨੂੰ ਕੱਪੜੇ ਦਿਆਂ ਬਦਲਣ ਲਈ? ਇਹ ਬਹੁਤ ਗਿੱਲੇ ਨੇ।" "ਨਹੀਂ, ਮਿਹਰਬਾਨੀ, ਬਹੁਤੇ ਗਿੱਲੇ ਨਹੀਂ।" ਤੇ ਕੰਮੀ ਨੇ ਸਿਰ ਦੀ ਚੁੰਨੀ ਦਹਿਲੀਜ਼ਾਂ ਤੋਂ ਬਾਹਰ ਨਿਚੋੜ ਕੇ ਫੇਰ ਉੱਤੇ ਲੈ ਲਈ। "ਮੈਂ ਇੱਕ ਐਪਲੀਕੇਸ਼ਨ—" "ਹਾਂ ਹਾਂ, ਐਪਲੀਕੇਸ਼ਨ ਮੈਨੂੰ ਮਿਲੀ ਏ, ਪਰ ਤੂੰ ਕੱਪੜੇ ਬਦਲ ਲੈ, ਸਰਦੀ ਲੱਗ ਜਾਏਗੀ।" "ਜੇ ਤੁਸੀਂ ਮੈਨੂੰ ਹੋਸਟਲ ਵਿੱਚ ਜਗ੍ਹਾ ਦੇ ਦਿਓ। ਮੈਂ ਸੁਣਿਆ ਏ ਐਪਲੀਕੇਸ਼ਨਜ਼ ਬਹੁਤ ਆਈਆਂ ਨੇ ਤੇ ਹੋਸਟਲ ਵਿੱਚ ਜਗ੍ਹਾ ਥੋੜ੍ਹੀ ਏ। ਮੈਨੂੰ ਸਰਦੀ ਨਹੀਂ ਲੱਗੇਗੀ।" ਕੰਮੀ ਦੀ ਗੱਲ ਉਖੜੀ ਹੋਈ ਸੀ। ਪ੍ਰਿੰਸੀਪਲ ਹੱਸ ਪਈ। "ਜੇ ਹੋਸਟਲ ਵਿੱਚ ਸੀਟ ਮਿਲ ਜਾਏ ਤਾਂ ਸਰਦੀ ਨਹੀਂ ਲੱਗੇਗੀ?" "ਨਹੀਂ, ਮੇਰਾ ਇਹ ਮਤਲਬ ਨਹੀਂ ਸੀ।" ਕੰਮੀ ਨੂੰ ਵੀ ਆਪਣੀ ਉਖੜੀ-ਉਖੜੀ ਗੱਲ ਉੱਤੇ ਹਾਸਾ ਆ ਗਿਆ। "ਪਰ ਹੋਸਟਲ ਵਿੱਚ ਤਾਂ ਉਹਨਾਂ ਲੜਕੀਆਂ ਨੂੰ ਰਹਿਣ ਦੀ ਮਜਬੂਰੀ ਹੁੰਦੀ ਏ ਜਿਨ੍ਹਾਂ ਦੇ ਮਾਂ-ਬਾਪ ਉਸ ਸ਼ਹਿਰ ਵਿੱਚ ਨਾ ਰਹਿੰਦੇ ਹੋਣ।" "ਮੇਰੀ ਮਾਂ—" "ਮੈਨੂੰ ਪਤਾ ਏ। ਪਿੱਛੇ ਤੂੰ ਛੁੱਟੀਆਂ ਵੀ ਲਈਆਂ ਸਨ। ਕੀ ਤਕਲੀਫ਼ ਹੋ ਗਈ ਸੀ ਮਾਂ ਨੂੰ? ਬਿਮਾਰ ਸੀ ਬਹੁਤ ਚਿਰ ਤੋਂ?" "ਨਹੀਂ, ਸਰਦੀ ਲੱਗ ਗਈ ਸੀ ਅਚਾਨਕ।" ਕੰਮੀ ਨੇ ਸਿਰ ਨੀਵਾਂ ਪਾ ਲਿਆ। "ਤੇਰੇ ਹੋਰ ਭੈਣ-ਭਰਾ?" "ਮੈਂ ਇਕੱਲੀ ਹਾਂ।" "ਤੇਰੇ ਪਿਤਾ ਜੀ?" "ਉਹ ਤਾਂ ਇੱਥੇ ਹੀ ਕੰਮ ਕਰਦੇ ਨੇ ਨਾ?" "ਹਾਂ, ਪਰ ਤੁਸੀਂ ਮੈਨੂੰ ਹੋਸਟਲ ਵਿੱਚ ਸੀਟ ਦੇ ਦਿਓ।" "ਤੇ ਫਿਰ ਤੈਨੂੰ ਸਰਦੀ ਨਹੀਂ ਲੱਗੇਗੀ?" ਪ੍ਰਿੰਸੀਪਲ ਨੇ ਫਿਰ ਹੱਸ ਕੇ ਮਾਂ ਦੀ ਮੌਤ ਵਾਲੀ ਦੁਖਾਵੀਂ ਗੱਲ ਨੂੰ ਇੱਕ ਸੁਖਾਵੇਂ ਪਾਸੇ ਵੱਲ ਮੋੜਿਆ ਤੇ ਉੱਠ ਕੇ ਅਲਮਾਰੀ ਵਿੱਚੋਂ ਕੱਪੜੇ ਕੱਢਣ ਲੱਗੀ। "ਤੂੰ ਧੋਤੀ ਪਾ ਲਵੇਂਗੀ? ਮੈਨੂੰ ਸੱਚਮੁੱਚ ਸਰਦੀ ਨਹੀਂ ਲੱਗਦੀ ਪਈ।" "ਵੇਖ, ਤੈਨੂੰ ਅਜੇ ਵੀ ਸਰਦੀ ਤੋਂ ਡਰ ਨਹੀਂ ਲੱਗਦਾ। ਤੂੰ ਹੁਣੇ ਕਹਿੰਦੀ ਪਈ ਸੈਂ, ਤੇਰੀ ਮਾਂ ਨੂੰ ਅਚਾਨਕ ਸਰਦੀ ਲੱਗ ਗਈ ਸੀ। ਇੱਧਰ ਆ, ਇਹਨਾਂ ਵਿੱਚੋਂ ਕੋਈ ਧੋਤੀ।" ਕੰਮੀ ਕੋਲੋਂ ਆਖਾ ਨਾ ਮੋੜਿਆ ਗਿਆ ਤੇ ਉਹਨੇ ਅਲਮਾਰੀ ਵਿੱਚੋਂ ਇੱਕ ਧੋਤੀ ਕੱਢ ਲਈ। ਕੰਮੀ ਜਦੋਂ ਗੁਸਲਖਾਨੇ ਵਿੱਚੋਂ ਕੱਪੜੇ ਬਦਲ ਕੇ ਵਾਪਸ ਆਈ, ਪ੍ਰਿੰਸੀਪਲ ਨੇ ਦੋ ਪਿਆਲੇ ਚਾਹ ਬਣਾਈ ਹੋਈ ਸੀ। ਇੱਕ ਪਿਆਲਾ ਕੰਮੀ ਨੂੰ ਫੜਾ ਕੇ ਆਖਣ ਲੱਗੀ, "ਤੂੰ ਸਾਇੰਸ ਲਈ ਹੋਈ ਏ ਨਾ?" "ਜੀ।" "ਅੱਗੋਂ ਕੀ ਕਰਨਾ ਚਾਹੇਂਗੀ? ਡਾਕਟਰੀ ਕਰੇਂਗੀ?" "ਜੀ ਨਹੀਂ।" "ਤਾਂ ਬਾਕੀ ਕੁੜੀਆਂ ਵਾਂਗ ਇਮਤਿਹਾਨ ਮੁਕਾਂਦਿਆਂ ਹੀ ਵਿਆਹ ਕਰ ਲਏਂਗੀ?" "ਜੀ ਨਹੀਂ।" ਇਸ ਵਾਰ ਦੇ ਜੀ ਨਹੀਂ ਨਾਲ ਪ੍ਰਿੰਸੀਪਲ ਨੇ ਕੰਮੀ ਨੂੰ ਗਹੁ ਨਾਲ ਵੇਖਿਆ। ਆਖਿਆ, "ਪਰ ਲੜਕੀਆਂ ਤਾਂ ਅਕਸਰ ਇਸੇ ਲਈ ਪੜ੍ਹਾਈ ਕਰਦੀਆਂ ਨੇ ਕਿ ਉਹਨਾਂ ਦਾ ਕਿਸੇ ਚੰਗੀ ਥਾਂ ਵਿਆਹ ਹੋ ਜਾਏ।" "ਪਰ ਮੈਂ ਇਸ ਲਈ ਪੜ੍ਹਾਈ ਨਹੀਂ ਕਰ ਰਹੀ।" ਕੰਮੀ ਦੇ ਆਖਣ ਵਿੱਚ ਆਮ ਕੁੜੀਆਂ ਵਾਲੀ ਸ਼ਰਮਾਕਲ ਨਹੀਂ ਨਹੀਂ ਸੀ।
ਪ੍ਰਿੰਸੀਪਲ ਦਾ ਧਿਆਨ ਹੋਰ ਖਿੱਚਿਆ ਗਿਆ, "ਫੇਰ ਤੂੰ ਕਿਹੜੇ ਪਾਸੇ ਜਾਣਾ ਚਾਹੇਂਗੀ?" "ਤੁਹਾਡੇ ਵਾਲੇ ਪਾਸੇ।" "ਮੇਰੇ ਵਾਲੇ ਪਾਸੇ?" ਪ੍ਰਿੰਸੀਪਲ ਨੇ ਇੱਕ ਗੌਰ ਨਾਲ ਕੰਮੀ ਨੂੰ ਵੇਖਿਆ ਤੇ ਫਿਰ ਆਖਿਆ, "ਮੇਰੇ ਵਾਲਾ ਪਾਸਾ ਕੀ ਏ? Education line? ਤੁਸੀਂ ਇੱਕ ਦਿਨ ਕਾਲਜ ਵਿੱਚ ਆਖ ਰਹੇ ਸੀ ਕਿ ਤੁਸੀਂ ਕਾਂਗੜਾ ਵਾਦੀ ਵਿੱਚ ਇੱਕ ਸਕੂਲ ਖੋਲ੍ਹਣਾ ਚਾਹੁੰਦੇ ਹੋ। ਜਿਹੜੇ ਬਾਪ ਫੌਜੀ ਨੌਕਰੀਆਂ ਵਿੱਚ ਹੁੰਦੇ ਨੇ, ਉਹਨਾਂ ਦੇ ਬੱਚਿਆਂ ਦੀ ਪੜ੍ਹਾਈ ਕਿਤੇ ਵੀ ਟਿਕ ਕੇ ਨਹੀਂ ਹੁੰਦੀ। ਛੋਟੀਆਂ ਨੌਕਰੀਆਂ ਵਾਲੇ ਆਪਣੇ ਬੱਚਿਆਂ ਨੂੰ ਬਹੁਤੇ ਮਹਿੰਗੇ ਸਕੂਲਾਂ ਵਿੱਚ ਤੇ ਹੋਸਟਲਾਂ ਵਿੱਚ ਨਹੀਂ ਰੱਖ ਸਕਦੇ। ਉਹਨਾਂ ਲਈ ਤੁਸੀਂ।" "ਹਾਂ, ਇਹ ਸਾਰਾ ਕੁਝ ਕਈ ਵਾਰ ਮੇਰੇ ਮਨ ਵਿੱਚ ਬੜੀ ਤੇਜ਼ੀ ਨਾਲ ਆਉਂਦਾ ਏ, ਪਰ ਇਹ ਪਤਾ ਨਹੀਂ ਕਦੋਂ ਮੈਂ ਉਸ ਸਕੂਲ ਵਿੱਚ ਕੰਮ ਕਰਾਂਗੀ।" ਕੰਮੀ ਨੇ ਇੰਜ ਇੱਕ ਫੈਸਲੇ ਵਾਂਗ ਆਖਿਆ ਜਿਵੇਂ ਉਸ ਸਕੂਲ ਦੀ ਜ਼ਮੀਨ ਖਰੀਦ ਲਈ ਹੋਵੇ, ਉਸ ਸਕੂਲ ਦੀ ਉਸਾਰੀ ਵੀ ਸ਼ੁਰੂ ਹੋ ਗਈ ਹੋਵੇ, ਪ੍ਰਿੰਸੀਪਲ ਨੇ ਉੱਥੇ ਕੰਮ ਕਰਨ ਲਈ ਚੰਗੀਆਂ ਪੜ੍ਹੀਆਂ ਲਿਖੀਆਂ ਲੜਕੀਆਂ ਨੂੰ ਸੱਦਾ ਦਿੱਤਾ ਹੋਵੇ ਤੇ ਕੰਮੀ ਨੇ ਉਹ ਸੱਦਾ ਮਨਜ਼ੂਰ ਕਰ ਲਿਆ ਹੋਵੇ। ਪ੍ਰਿੰਸੀਪਲ ਹੱਸ ਪਈ, ਫੇਰ ਆਖਣ ਲੱਗੀ, "ਤੇ ਇੱਕ ਦਿਨ ਅਚਾਨਕ ਤੇਰੇ ਪਿਤਾ ਦੀ ਤਾਰ ਆ ਜਾਏਗੀ, ਫਲਾਣੇ ਦਿਨ ਤੇਰਾ ਵਿਆਹ ਪੱਕਾ ਹੋ ਗਿਆ ਏ, ਤੂੰ ਅਸਤੀਫਾ ਦੇ ਕੇ ਜਲਦੀ ਵਾਪਸ ਆ ਜਾ।" "ਨਹੀਂ, ਮੈਂ ਆਖਿਆ ਸੀ ਨਾ ਮੈਂ ਤੁਹਾਡੇ ਵਾਲੇ ਪਾਸੇ ਜਾਵਾਂਗੀ।" "ਕੀ ਮਤਲਬ?" ਕੰਮੀ ਨੇ ਸਿਰ ਨੀਵਾਂ ਪਾ ਲਿਆ। "ਤੂੰ ਕੀ ਕਹਿਣਾ ਚਾਹੁੰਦੀ ਏਂ ਕਮਲ?" "ਮੈਂ ਕੁਝ ਨਹੀਂ।" "ਨਹੀਂ ਕਮਲ, ਤੂੰ ਕੁਝ ਕਹਿਣਾ ਚਾਹੁੰਦੀ ਏਂ।" ਕੰਮੀ ਸੰਗ ਗਈ, ਪਰ ਫੇਰ ਆਖਣ ਲੱਗੀ, "ਤੁਹਾਨੂੰ ਕਦੇ ਇਹੋ ਜਿਹੀ ਤਾਰ ਆਈ ਸੀ? ਜੇ ਆਈ ਵੀ ਹੋਵੇਗੀ ਤਾਂ ਤੁਸਾਂ ਕਦੇ ਅਸਤੀਫਾ ਨਹੀਂ ਦਿੱਤਾ?" ਪ੍ਰਿੰਸੀਪਲ ਦਾ ਜੀਅ ਉਮਲਿਆ ਕਿ ਉਹ ਕੰਮੀ ਨਾਲ ਬੜੀਆਂ ਗੱਲਾਂ ਕਰੇ, ਇੰਜ ਜਿਵੇਂ ਇੱਕ ਲੰਘ ਗਈ ਜਵਾਨੀ ਇੱਕ ਆਉਣ ਵਾਲੀ ਜਵਾਨੀ ਨਾਲ ਗੱਲਾਂ ਕਰਦੀ ਹੈ। ਅੱਗ ਦੀਆਂ ਗੱਲਾਂ, ਪਾਣੀ ਦੀਆਂ ਗੱਲਾਂ, ਦਿਲ ਵਿੱਚ ਬਲਦੀ ਅੱਗ ਦੀਆਂ, ਅੱਖਾਂ ਵਿੱਚ ਵਸਦੇ ਪਾਣੀ ਦੀਆਂ। ਤੇ ਪ੍ਰਿੰਸੀਪਲ ਦੀ ਕਲਪਨਾ ਇਸ ਕਾਲਜ ਵਿੱਚ, ਇਸ ਤੋਂ ਪਹਿਲੇ ਕਾਲਜ ਵਿੱਚ ਤੇ ਉਸ ਤੋਂ ਪਹਿਲੇ ਕਾਲਜ ਵਿੱਚ ਬਿਤਾਏ ਹੋਏ ਤੀਹਾਂ ਵਰ੍ਹਿਆਂ ਨੂੰ ਪਲਾਂ ਵਿੱਚ ਫਰੋਲ ਆਈ। ਸਕੂਲ ਕਾਲਜ ਵਿੱਦਿਆ ਦੇ ਖੂਹ ਹਰ ਵਰ੍ਹੇ ਕੁੜੀਆਂ ਇੱਕ ਖਾਲੀ ਭਾਂਡੇ ਵਾਕਰ ਆਈਆਂ ਤੇ ਪਾਣੀ ਨਾਲ ਭਰੀਆਂ ਹੋਈਆਂ ਮੁੜ ਗਈਆਂ ਤੇ ਉਹ ਸਕੂਲ ਦੀ ਮਿਸਟਰੈਸ, ਕਾਲਜ ਦੀ ਪ੍ਰਿੰਸੀਪਲ ਖੂਹ ਦੀ ਲੱਜ ਵਾਕਰ ਉੱਥੇ ਹੀ ਬੱਝੀ ਰਹੀ ਤੇ ਲੱਜ ਜਿਹਨੂੰ ਖਿੱਚ-ਖਿੱਚ ਕੇ ਉਮਰ ਦੀ ਚਰਖੜੀ ਨੇ ਹੁਣ ਟੁੱਟਣ ਜੋਗੀ ਕਰ ਛੱਡਿਆ ਸੀ ਜਾਂ ਹੋਰ ਦਸਾਂ ਵਰ੍ਹਿਆਂ ਨੂੰ ਕਰ ਛੱਡੇਗੀ। ਇਸ ਲੱਜ ਨੇ ਖੂਹ ਤੋਂ ਬਾਹਰ ਨਿਕਲ ਕੇ ਕਦੇ ਨਹੀਂ ਵੇਖਣਾ ਕਿ ਬਾਹਰ ਨਦੀਆਂ, ਦਰਿਆ ਵੀ ਵਗਦੇ ਨੇ, ਜਿਨ੍ਹਾਂ ਨੂੰ ਤਰ-ਤਰ ਕੇ ਕੋਈ ਸੋਹਣੀਆਂ ਆਪਣੇ ਪਿਆਰਿਆਂ ਨੂੰ ਮਿਲਣ ਜਾਂਦੀਆਂ ਨੇ। ਬਾਹਰ ਮੀਲਾਂ ਵਿੱਚ ਵਗਦੇ ਸਮੁੰਦਰ ਵੀ ਹੁੰਦੇ ਨੇ, ਜਿਨ੍ਹਾਂ ਦੇ ਕੰਢੇ ਬਹਿ ਕੇ ਬੱਚੇ ਸਿੱਪੀਆਂ ਚੁਣਦੇ ਨੇ। ਤੇ ਪ੍ਰਿੰਸੀਪਲ ਦਾ ਜੀਅ ਕੀਤਾ ਉਹ ਕੰਮੀ ਨੂੰ ਗਲ ਨਾਲ ਲਾ ਕੇ ਆਖੇ, ਤੂੰ ਕੁਝ ਵੀ ਬਣ ਜਾਈਂ ਸੋਹਣੀਏ, ਪਰ ਖੂਹ ਦੀ ਲੱਜ ਨਾ ਬਣੀਂ। ਲੰਘ ਚੁੱਕੀ ਜਵਾਨੀ ਨੇ ਆਉਂਦੀ ਜਵਾਨੀ ਨੂੰ ਵੇਖਿਆ ਤੇ ਫੇਰ ਪ੍ਰਿੰਸੀਪਲ ਨੂੰ। ਇਹ ਸਾਰੇ ਖਿਆਲ ਇਸ ਤਰ੍ਹਾਂ ਜਾਪੇ ਜਿਵੇਂ ਉਹ ਕੋਠੇ ਜਿੱਡੀ ਛੱਲ ਵਾਂਗ ਆਏ ਸਨ ਤੇ ਨਿਰੀ ਝੱਗ ਵਾਂਗ ਮੁੜ ਗਏ ਸਨ। ਕੰਢੇ ਦੀ ਰੇਤ ਉੱਤੇ ਪਾਣੀ ਨਹੀਂ ਸੀ ਠਹਿਰਿਆ। ਉਹਨੇ ਕੰਮੀ ਨੂੰ ਸਿਰਫ਼ ਇੰਨਾ ਆਖਿਆ, ਹੋਸਟਲ ਵਿੱਚ ਸੀਟ ਮਿਲ ਜਾਏਗੀ। ਜੇ ਤੇਰਾ ਕਦੇ ਜੀਅ ਕਰੇ ਤੂੰ ਛੁੱਟੀ ਵਾਲੇ ਦਿਨ ਇੱਥੇ ਆ ਜਾਇਆ ਕਰੀਂ।
ਪ੍ਰਿੰਸੀਪਲ ਮਿਸ ਮਦਾਨ ਦੇ ਮਨ ਵਿੱਚ ਕਾਂਗੜਾ ਵਾਦੀ ਵਿੱਚ ਸਕੂਲ ਖੋਲ੍ਹਣ ਦਾ ਇੱਕ ਸੁਪਨਾ ਬੜੇ ਵਰ੍ਹਿਆਂ ਤੋਂ ਇੱਕ ਬੀਅ ਵਾਂਗ ਪਿਆ ਹੋਇਆ ਸੀ। ਕਾਂਗੜਾ ਵਾਦੀ ਦੇ ਪਿੰਡ-ਪਿੰਡ ਨੂੰ ਫੋਲਦਿਆਂ ਮਿਸ ਮਦਾਨ ਨੂੰ ਪੰਚਰੁਖੀ ਸਟੇਸ਼ਨ ਤੋਂ ਕੋਈ ਤਿੰਨ ਮੀਲ ਪਰ੍ਹਾਂ ਇੱਕ ਪਿੰਡ ਵਿੱਚ ਜ਼ਮੀਨ ਪਸੰਦ ਆਈ। ਮਿਸ ਮਦਾਨ ਦੇ ਸੁਪਨੇ ਦਾ ਬੀਅ ਉੱਗ ਪਿਆ। ਧੌਲਾਧਾਰ ਦੇ ਉੱਚੇ ਪਹਾੜਾਂ ਦੀ ਵੱਖੀ ਵਿੱਚ ਇਹ ਸਾਵੀਂ ਪੱਧਰੀ ਜ਼ਮੀਨ ਸੀ। ਇੱਕ ਪਾਸੇ ਚੰਗਾ ਵੱਡਾ ਪਹਾੜੀ ਨਾਲਾ ਵਗਦਾ ਸੀ, ਜਿਹਦੀ ਕੁੱਖ ਵਿੱਚ ਤਿੰਨ ਘਰਾਟ ਸਨ। ਦੂਰ ਜਿੱਥੋਂ ਤੱਕ ਨਜ਼ਰ ਜਾਂਦੀ ਸੀ, ਉੱਚੇ ਨੀਵੇਂ ਪੌੜੀਆਂ ਵਾਂਗ ਵਿਛੇ ਹੋਏ ਮਕਈ ਦੇ ਖੇਤ ਸਨ। ਲੱਕੜ ਦੇ ਛੱਜਿਆਂ ਵਾਲੇ ਤੇ ਸਲੇਟਾਂ ਦੀਆਂ ਛੱਤਾਂ ਵਾਲੇ ਪਹਾੜੀ ਘਰ ਇਸ ਜ਼ਮੀਨ ਤੋਂ ਥੋੜ੍ਹੀ ਜਿਹੀ ਵਿੱਥ ਉੱਤੇ ਸਨ। ਇੱਕ ਬਗੀਚਾ ਵੀ ਇਸ ਜ਼ਮੀਨ ਵਿੱਚ ਪੈਂਦਾ ਸੀ, ਜਿੱਥੇ ਅਮਰੂਦਾਂ ਤੇ ਅਨਾਰਾਂ ਦੇ ਰੁੱਖ ਫਲ ਦੇਂਦੇ ਪਏ ਸਨ। ਕਿਸੇ ਕਿਸਾਨ ਨੇ ਆਪਣੇ ਪੱਕੇ ਹੋਏ ਖੇਤ ਦੀ ਵੀ ਇਹੋ ਜਿਹੀ ਰਾਖੀ ਨਹੀਂ ਕੀਤੀ ਹੋਈ। ਮਿੱਟੀ ਵਿੱਚ ਕਹੀਆਂ ਵੱਜਦੀਆਂ, ਨੀਹਾਂ ਭਰੀਂਦੀਆਂ, ਇੱਟਾਂ ਚੁਣੀਂਦੀਆਂ ਤੇ ਮਿਸ ਮਦਾਨ ਸਾਹਮਣੇ ਇੱਕ ਰੁੱਖ ਹੇਠਾਂ ਬਹਿ ਕੇ ਆਪਣੇ ਸੁਪਨੇ ਨੂੰ ਉੱਗਦਿਆਂ ਵੇਖਦੀ ਰਹਿੰਦੀ। ਇਹ ਗਰਮੀਆਂ ਦੇ ਉਹ ਦਿਨ ਸਨ, ਜਿਨ੍ਹਾਂ ਦਿਨਾਂ ਵਿੱਚ ਪੰਜਾਬ ਦੇ ਕਾਲਜਾਂ ਵਿੱਚ ਛੁੱਟੀਆਂ ਹੁੰਦੀਆਂ ਹਨ। ਕੰਮੀ ਆਪਣੇ ਕਾਲਜ ਦਾ ਅਖ਼ੀਰਲਾ ਵਰ੍ਹਾ ਮੁਕਾ ਚੁੱਕੀ ਸੀ, ਇਸ ਲਈ ਮਿਸ ਮਦਾਨ ਨੂੰ ਇਕੱਲਿਆਂ ਨਾ ਆਉਣਾ ਪਿਆ। ਕੰਮੀ ਉਹਦੇ ਉਸਰਨ ਵਾਲੇ ਸਕੂਲ ਦੀ ਪਹਿਲੀ ਮੁਲਾਜ਼ਮਾ ਸੀ। ਮਿਸ ਮਦਾਨ ਤੇ ਕੰਮੀ ਅੱਜ-ਕੱਲ੍ਹ ਇੱਕ ਪਹਾੜੀ ਘਰ ਵਿੱਚ ਰਹਿੰਦੀਆਂ ਸਨ। ਸਕੂਲ ਦੀਆਂ ਤੇ ਸਟਾਫ਼ ਘਰਾਂ ਦੀਆਂ ਕੰਧਾਂ ਦਿਨੋਂ-ਦਿਨ ਉੱਚੀਆਂ ਹੁੰਦੀਆਂ ਜਾਂਦੀਆਂ ਸਨ, ਪਰ ਅਜੇ ਛੱਤਾਂ ਪੈਣੀਆਂ ਸਨ, ਬੂਹੇ ਬਾਰੀਆਂ ਲੱਗਣੇ ਸਨ, ਪਾਣੀ ਆਉਣਾ ਸੀ। ਸਰਕਾਰ ਨੇ ਬਿਜਲੀ ਦੇਣ ਦਾ ਇਕਰਾਰ ਕਰ ਲਿਆ ਹੋਇਆ ਸੀ। ਮਿਸ ਮਦਾਨ ਸਵੇਰ ਦੀ ਚਾਹ ਬਣਾਉਂਦੀ ਸੀ ਤੇ ਫਿਰ ਬਾਹਰ ਕਿਸੇ ਅਮਰੂਦ ਦੇ ਰੁੱਖ ਹੇਠਾਂ ਬਹਿ ਕੇ ਸਾਹਮਣੇ ਉਸਰਦੀਆਂ ਕੰਧਾਂ ਨੂੰ ਜਿਵੇਂ ਅੱਖਾਂ ਨਾਲ ਮਿਣਦੀ ਰਹਿੰਦੀ ਸੀ। ਕੰਮੀ ਰੋਟੀ ਪਕਾਂਦੀ, ਦੋ ਡੱਬਿਆਂ ਵਿੱਚ ਦਾਲ ਸਬਜ਼ੀ ਤੇ ਇੱਕ ਡੱਬੇ ਵਿੱਚ ਚਾਵਲ ਜਾਂ ਰੋਟੀ ਪਾ ਕੇ ਅਮਰੂਦ ਦੇ ਰੁੱਖ ਹੇਠਾਂ ਲੈ ਆਉਂਦੀ। ਕੰਧਾਂ ਦਿਨੋਂ-ਦਿਨ ਉੱਚੀਆਂ ਹੁੰਦੀਆਂ ਜਾਂਦੀਆਂ ਸਨ ਤੇ ਕੰਮੀ ਦਾ ਮਿਸ ਮਦਾਨ ਨਾਲ ਰਿਸ਼ਤਾ ਦਿਨੋਂ-ਦਿਨ ਡੂੰਘਾ ਹੁੰਦਾ ਜਾਂਦਾ ਸੀ। ਫੌਜੀ ਪਿਓ ਆਪਣੇ ਬੱਚਿਆਂ ਨੂੰ ਉਸ ਸਕੂਲ ਵਿੱਚ ਦਾਖ਼ਲ ਕਰਾਉਣ ਲਈ ਜਿਵੇਂ ਮਿਸ ਮਦਾਨ ਨਾਲੋਂ ਵੀ ਕਾਹਲੇ ਸਨ। ਰੋਜ਼ ਚਿੱਠੀਆਂ ਦੀ ਇੱਕ ਥਹੀ ਆਉਂਦੀ ਤੇ ਮਿਸ ਮਦਾਨ ਦੀਆਂ ਅੱਖਾਂ ਵਿੱਚ ਆਪਣੇ ਸਕੂਲ ਦਾ ਸੁਪਨਾ ਸਕੂਲ ਦੀਆਂ ਕੰਧਾਂ ਨਾਲੋਂ ਵੀ ਉੱਚਾ ਹੋ ਜਾਂਦਾ। ਕੰਮੀ ਦਾ ਪਿਓ ਕੰਮੀ ਨੂੰ, ਆਪਣੀ ਜਵਾਨ ਜਹਾਨ ਧੀ ਨੂੰ ਇੰਜ ਇੱਕ ਦੁਰਾਡੇ ਪਿੰਡ ਵਿੱਚ ਭੇਜ ਕੇ ਖੁਸ਼ ਨਹੀਂ ਸੀ। ਇਸ ਲਈ ਇੱਕ ਵਾਰੀ ਆਪ ਆਣ ਕੇ ਇੱਥੋਂ ਦਾ ਸਭ ਕੁਝ ਆਪਣੀ ਅੱਖੀਂ ਵੇਖ ਗਿਆ ਸੀ। "ਤੂੰ ਇੰਜ ਛੁੱਟੀਆਂ ਵਿੱਚ ਕੁਝ ਦਿਨ ਆਪਣੇ ਪਿਤਾ ਕੋਲ ਕਿਉਂ ਨਹੀਂ ਰਹਿ ਆਉਂਦੀ ਕੰਮੀ?" "ਮੈਂ ਇੱਥੇ ਬੜੀ ਖੁਸ਼ ਹਾਂ।" "ਮੈਨੂੰ ਪਤਾ ਏ, ਤੂੰ ਇਹ ਸਭ ਕੁਝ ਇਸ ਲਈ ਕਰਨੀ ਪਈ ਏਂ ਕਿ ਮੈਨੂੰ ਇੱਥੇ ਇਕੱਲਿਆਂ ਨਾ ਰਹਿਣਾ ਪਵੇ। ਮੈਂ ਇੰਨੀ ਉਪਕਾਰੀ ਨਹੀਂ ਜਿੰਨੀ ਤੁਸਾਂ ਸੋਚਿਆ ਏ। ਫੇਰ ਤੂੰ ਕਿਉਂ ਨਹੀਂ ਕੁਝ ਦਿਨ ਆਪਣੇ ਘਰ ਰਹਿ ਆਉਂਦੀ?" "ਮੇਰਾ ਘਰ? ਮੇਰਾ ਘਰ ਕੋਈ ਨਹੀਂ।" "ਤੂੰ ਇਸ ਤਰ੍ਹਾਂ ਕਿਉਂ ਆਖਨੀ ਏਂ ਕੰਮੀ? ਤੇਰੇ ਪਿਓ ਦਾ ਘਰ ਤੇਰਾ ਘਰ ਨਹੀਂ?" ਕੰਮੀ ਕੋਈ ਉੱਤਰ ਨਾ ਦੇ ਸਕੀ। ਫਿਰ ਠਹਿਰ ਕੇ ਆਖਣ ਲੱਗੀ, "ਮੈਂ ਛੁੱਟੀਆਂ ਹੋਣ ਤੋਂ ਪਹਿਲਾਂ ਸੋਚਦੀ ਪਈ ਸਾਂ, ਛੁੱਟੀਆਂ ਹੋ ਜਾਣਗੀਆਂ, ਹੋਸਟਲ ਵਿੱਚ ਮੈਂ ਰਹਿ ਨਹੀਂ ਸਕਣਾ, ਕਿੱਥੇ ਜਾਵਾਂਗੀ? ਇਹ ਤਾਂ ਚੰਗਾ ਹੋਇਆ ਤੁਸੀਂ ਮੈਨੂੰ ਆਪਣੇ ਨਾਲ ਇੱਥੇ ਲੈ ਆਏ।
ਇਹ ਪਹਿਲਾ ਦਿਨ ਸੀ ਜਦੋਂ ਮਿਸ ਮਦਾਨ ਨੇ ਕੰਮੀ ਦਾ ਸਿਰ ਆਪਣੀ ਝੋਲੀ ਵਿੱਚ ਲਿਆ। ਪਿਛਲੇ ਕਈਆਂ ਦਿਨਾਂ ਤੋਂ ਦੋਹਾਂ ਦਾ ਰਿਸ਼ਤਾ ਗੂੜ੍ਹੀ ਛਾਂ ਵਰਗਾ ਹੁੰਦਾ ਜਾਂਦਾ ਸੀ, ਪਰ ਅੱਜ ਜਿਵੇਂ ਇਸ ਰਿਸ਼ਤੇ ਨੂੰ ਫੁੱਲ ਪੈ ਗਏ। ਕੰਮੀ, ਤੇਰੇ ਛੋਟੇ ਜਿਹੇ ਮਨ ਵਿੱਚ ਕਿਹੜੀਆਂ ਉਦਾਸੀਆਂ ਭਰੀਆਂ ਹੋਈਆਂ ਨੇ? ਪਤਾ ਨਹੀਂ, ਪਰ ਮੈਨੂੰ ਜਾਪਦਾ ਏ ਮੈਂ ਆਪਣੇ ਜਨਮ ਤੋਂ ਲੈ ਕੇ ਉਦਾਸ ਹਾਂ। ਸ਼ਾਇਦ ਉਸ ਤੋਂ ਵੀ ਪਿਛਲੇ ਜਨਮ ਤੋਂ, ਆਪਣੀ ਮਾਂ ਦੇ ਜਨਮ ਤੋਂ। ਕੰਮੀ, ਤੇਰੀ ਮਾਂ ਦੀ ਜ਼ਿੰਦਗੀ ਖੁਸ਼ ਨਹੀਂ ਸੀ? ਨਹੀਂ, ਉਹਦਾ ਘਰ ਵੀ ਕੋਈ ਨਹੀਂ ਸੀ। ਪਰ ਤੇਰੇ ਪਿਤਾ ਦਾ ਘਰ? ਉਹ ਪਿਤਾ ਦਾ ਘਰ ਏ, ਮਾਂ ਦਾ ਘਰ ਨਹੀਂ ਸੀ। ਸ਼ਾਇਦ ਕਿਸੇ ਔਰਤ ਦਾ ਘਰ ਨਹੀਂ ਹੁੰਦਾ। ਕੰਮੀ, ਇਸੇ ਲਈ ਤਾਂ ਮੈਂ ਆਖਦੀ ਆਂ, ਮੇਰਾ ਘਰ ਕੋਈ ਨਹੀਂ। ਜਿਹੜਾ ਦਰਵਾਜ਼ਾ ਮੇਰੀ ਮਾਂ ਵਾਸਤੇ ਭੀੜਿਆ ਗਿਆ, ਮੈਂ ਉਹ ਕਦੇ ਵੀ ਖੜਕਾਣਾ ਨਹੀਂ ਚਾਹੁੰਦੀ। ਮੇਰੀ ਮਾਂ। ਤੇ ਕੰਮੀ ਦਾ ਰੋਣ ਨਿਕਲ ਗਿਆ।
ਅਗਲਾ ਭਾਗ ਜਲਦੀ ਸੁਣਨ ਲਈ ਚੈਨਲ ਨੂੰ ਸਬਸਕ੍ਰਾਈਬ ਕਰੋ।